ਅੰਮ੍ਰਿਤਸਰ ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲੀ ਹੈ, ਜਿਸ ਕਾਰਨ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਦੱਸ ਦਈਏ ਕਿ ਅਠਾਰਾਂ ਸਾਲਾਂ ਦਾ ਇਹ ਨੌਜਵਾਨ ਰੋਟੀ ਖਾ ਕੇ ਘਰੋਂ ਸੈਰ ਕਰਨ ਦੇ ਲਈ ਨਿਕਲਿਆ ਸੀ ਤੇ ਇਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਪਰਤਿਆ, ਜਿਸ ਤੋਂ ਬਾਅਦ ਫੈਮਿਲੀ ਦੇ ਵੱਲੋਂ ਉਸ ਦੀ ਤਲਾਸ਼ ਕਰਨੀ ਸ਼ੁਰੂ ਕਰ ਦਿੱਤੀ, ਪਰ ਹੁਣ ਉਸ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ। ਦੱਸ ਦਈਏ ਕਿ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਹੈ ਤੇ ਘਟਨਾ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਇਸ ਮੌਕੇ ਲੋਕਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਨੌਜਵਾਨ ਜਿਸ ਦੀ ਲਾਸ਼ ਮਿਲੀ ਹੈ, ਇਸ ਦੀ ਉਮਰ ਅਠਾਰਾਂ ਸਾਲ ਦੇ ਕਰੀਬ ਹੈ। ਇਸ ਦਾ ਨਾਮ ਨਵਤੇਜ ਸਿੰਘ ਦੱਸਿਆ ਜਾ ਰਿਹਾ ਹੈ। ਇਹ ਨੌਜਵਾਨ ਅੰਮ੍ਰਿਤਸਰ ਦੇ ਵੇਰਕਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਨੌਜਵਾਨ ਰਾਤ ਨੂੰ ਸਾਢੇ ਅੱਠ ਵਜੇ ਦੇ ਕਰੀਬ ਰੋਟੀ ਖਾ ਕੇ ਘਰੋਂ ਸੈਰ ਕਰਨ ਦੇ ਲਈ ਨਿਕਲਿਆ ਸੀ, ਪਰ ਮੁੜ ਘਰ ਵਾਪਸ ਨਹੀਂ ਪਰਤਿਆ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਦਿੱਤੀ ਗਈ। ਆਸ-ਪਾਸ ਦੇ ਇਲਾਕੇ ਖੰਗਾਲੇ ਗਏ, ਜਿਸ ਤੋਂ ਬਾਅਦ ਇਸ ਨੌਜਵਾਨ ਦੀ ਲਾਸ਼ ਬਰਾਮਦ ਹੋਈ ਹੈ। ਦੱਸ ਦਈਏ ਕਿ ਇਸ ਨੌਜਵਾਨ ਦੀ ਲਾਸ਼ ਨੂੰ ਕੁੱਤਿਆਂ ਦੇ ਵੱਲੋਂ ਖਾਧਾ ਜਾ ਰਿਹਾ ਸੀ। ਬਹੁਤ ਹੀ ਬੇਰਹਿਮ ਤੇ ਦਰਦਨਾਕ ਮਾਮਲਾ ਇਸ ਸਾਹਮਣੇ ਆਇਆ ਹੈ। ਨੌਜਵਾਨ ਦੇ ਕੁੱਤੇ ਲਾਸ਼ ਨੂੰ ਖਾਂਦੇ ਪਏ ਸੀ, ਜਿਸ ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਬਰਾਮਦ ਕਰ ਲਿਆ ਹੈ। ਮੀਡੀਆ ਰਿਪੋਰਟਾਂ ਮੁਤਾਬਿਕ ਬੇਰਹਿਮੀ ਦੇ ਨਾਲ ਇਸ ਨੌਜਵਾਨ ਦਾ ਕਤਲ ਕਰਕੇ ਇਸ ਨੂੰ ਸੁੱਟ ਦਿੱਤਾ ਗਿਆ ਹੈ। ਹਾਲਾਂਕਿ ਪੁਲਿਸ ਅਧਿਕਾਰੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਾਣਕਾਰੀ ਦਿੰਦੇ ਹੋਏ ਪੁਲਿਸ ਨੇ ਦੱਸਿਆ ਕਿ ਇਸ ਮਾਮਲੇ ਨੂੰ ਲੈ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਦੇ ਨਾਲ ਹੀ ਇਲਾਕੇ ਦੇ ਵਿੱਚ ਦਹਿਸ਼ਤ ਭਰਿਆ ਮਾਹੌਲ ਬਣਿਆ ਹੋਇਆ ਹੈ।
ਮੈਂ ਚਾਚਾ ਇਹਦਾ।
ਹਾਂਜੀ।
ਇਹਦਾ ਨਾਂ ਨਵਤੇਜ ਸਿੰਘ ਸੀਗਾ।
ਹਾਂਜੀ।
ਤੇ ਅ, ਮਤਲਬ ਸਾਢੇ ਕੁ ਅੱਠ ਵਜੇ, ਨੌ ਕੁ ਵਜੇ ਰੋਟੀ ਖਾ ਕੇ ਘਰੋਂ ਤੇ ਬਾਹਰ ਆ ਗਿਆ। ਉਹਦੇ ਬਾਅਦ ਸਾਨੂੰ ਸਵੇਰੇ ਪਤਾ ਲੱਗਾ ਗੁਰਦੁਆਰਾ ਸਾਹਿਬ ਤੋਂ, ਫਿਰ ਆ ਕੇ ਦੇਖਿਆ ਤੇ ਪਛਾਣ ਲਿਆ ਸਾਡਾ ਮੁੰਡਾ ਸੀਗਾ।
ਕਿ ਪੁਰਾਣਾ
ਦੁਸ਼ਮਣੀ ਕੋਈ ਪੁਰਾਣੀ ਇਹਨਾਂ ਦੀ?
ਨਹੀਂ ਨਹੀਂ, ਦੁਸ਼ਮਣੀ ਕੀ ਹੋਣੀ ਆ, ਬੱਚਾ ਛੋਟਾ ਜਿਹਾ।
ਨਹੀਂ ਨਹੀਂ, ਦੁਸ਼ਮਣੀ ਕਿਸੇ ਨਾਲ ਨਹੀਂ, ਉੱਦਾਂ ਜਿੱਦਾਂ ਵੀ
ਅੱਛਾ।
ਤੁ- ਤੁਹਾਨੂੰ ਕੀ ਲੱਗਦਾ ਜਿਹਨੇ ਕੀਤਾ ਕਤਲ ਕੀਤਾ?
ਸਾਨੂੰ ਤਾਂ ਇੰਝ ਲੱਗਦਾ ਡੈਥ ਕੀਤੀ ਕਿਸੇ ਨੇ ਇਹਦੀ, ਕਤਲ ਕੀਤਾ ਇਹਦਾ।
ਗੱਲ ਦਾ ਤੇ ਪਤਾ ਨਹੀਂ, ਸਾਢੇ ਕੁ ਅੱਠ ਵਜੇ ਰੋਟੀ ਖਾ ਕੇ ਤੇ ਮੁੜ ਕੇ ਬਾਹਰ ਨੂੰ ਆ ਗਿਆ ਤੇ ਪਤਾ ਨਹੀਂ ਆ ਹੁਣ ਵਾਕਾ ਹੋ ਗਿਆ।
ਤੁਹਾਡੇ ਸਾਹਮਣੇ ਹੀ ਹੁਣ।
ਕਿੱਥੇ ਰਹਿੰਦਾ ਸੀ, ਕਿੰਨੀ ਉਮਰ ਸੀ ਮੁੰਡੇ ਦੀ?
ਇਹਦੀ ਅਠਾਰਾਂ ਸਾਲ ਤੇ ਤਿੰਨ ਕੁ ਮਹੀਨੇ ਦਾ ਜੀ।
ਅੱਛਾ ਜੀ।
ਹਾਂਜੀ।
ਕੋਈ ਪੁਰਾਣੀ ਰੰਜਿਸ਼ ਵਗੈਰਾ ਦਾ ਕੋਈ ਸਾਹਮਣੇ ਆ?
ਨਹੀਂ ਨਹੀਂ,
ਰੰਜੋ ਰੁੰਜ ਦਾ ਕੋਈ ਨਹੀਂ, ਮੁੰਡੇ ਜਿੱਦਾਂ ਲੜ ਲੜ ਪੈਂਦੇ, ਲੜ ਲੜ ਪੈਂਦਾ ਸੀ।
ਤੇ ਤੁਹਾਨੂੰ ਕਿਸ ਤਰ੍ਹਾਂ ਭਾਈ ਪਤਾ ਲੱਗਾ ਕਿ ਇਦਾਂ ਦੀ?
ਇਹ ਹੁਣ ਅ, ਗੁਰਦੁਆਰੇ ਅਨਾਊਂਸਮੈਂਟ ਹੋਈ ਸੀ ਤੇ ਆਂਦੇ ਵੀ ਸਾਡਾ ਮੁੰਡਾ ਰਾਤ ਦਾ ਨਹੀਂ ਆਇਆ।
ਅੱਛਾ ਜੀ।
ਮੈਂ ਤੇ ਆ ਵੇਖਣਾ ਗਏ ਆ ਦੋਵੇਂ ਭਰਾ। ਅਸੀਂ ਕਿਹਾ ਵੀ ਸਾਡਾ ਮੁੰਡਾ ਜੀ ਰਾਤ ਦਾ ਆਇਆ, ਵੇਖ ਤੇ ਆਈਏ।
ਅੱਛਾ ਜੀ।
ਤੇ ਮੈਂ ਤੇ ਆਉਂਦਿਆਂ ਪਛਾਣ ਲਿਆ, ਮੈਂ ਵੀ ਇਹ ਤਾਂ ਬੰਦਾ ਤੇ ਆਪਣਾ ਹੀ ਹੈ ਮਾਲਕ।
ਅਸੀਂ ਆਉਂਦਿਆਂ ਪਛਾਣ ਲਿਆ।
ਮੌਕੇ ਤੇ ਪੁਲਿਸ ਆਈ ਹੈ?
ਹਾਂਜੀ, ਆ ਵੇਖੋ ਜੀ, ਪੁਲਿਸ ਦੇ ਉਦੋਂ ਪਹੁੰਚ ਗਈ।
ਹਾਂਜੀ ਹਾਂਜੀ, ਪੁਲਿਸ ਨਾਲ ਹੈ ਸਾਡੇ।
ਹੁਣ ਕੀ ਇਨਸਾਫ ਦੀ ਕੀ ਮੰਗ ਕਰਦੇ ਜੀ?
ਇਨਸਾਫ ਇਹੋ ਹੀ ਵੀ ਜੇ ਕੋਈ ਦੋਸ਼ੀ ਆ ਤੇ ਉਹ ਮਤਲਬ ਕਿ ਉਹ ਉਹ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।
ਮੈਨੂੰ ਹੁਣ ਪਤਾ ਲੱਗਾ ਵਾ ਵੀ ਇਸ ਤਰ੍ਹਾਂ ਕਿ ਇਹਦੇ ਮਤਲਬ ਡੈਥ ਹੋਈ ਆ ਤੇ ਮੈਂ ਦੇਖਣ ਆਇਆ ਤੇ ਜੋ ਵੇਖਣ ਨੂੰ ਲੱਗਾ, ਇਹ ਡੈਥ ਕੀਤੀ ਗਈ ਲੱਗਦੀ ਹੈ।
ਅੱਛਾ ਜੀ।
ਹਾਂ, ਇਹ ਨਾ ਇਹ ਕਿ ਜਿਵੇਂ ਕਿਸੇ ਨੇ ਮਾਰ ਕੇ ਸੁੱਟਿਆ ਇੱਥੇ।
ਤੇ ਕਿਹੜਾ ਇਲਾਕਾ ਹੈਗਾ ਜੀ ਵੇਰਕੇ ਦਾ, ਕਿਹੜੇ ਇਲਾਕੇ ਦੇ ਵਿੱਚ?
ਇਹ ਵੇਰਕਾ ਪੱਤੀ ਬੱਗੇ ਵਾਲੀ ਤੋਂ ਬੇਟਾ ਜਿਹੜਾ ਇਹਨਾਂ ਦਾ ਮੇਛੀ ਦਾ,
ਹਾਂਜੀ।
ਬੱਗੇ ਵਾਲੀ ਵਾਦੀ ਦਾ।
ਕਿੰਨੀ ਕੁ ਉਮਰ ਸੀ ਜੀ ਮੁੰਡੇ ਦੀ?
ਇਹਦੇ ਅਠਾਰਾਂ ਕੁ ਸਾਲ ਦੇ ਕਰੀਬ ਹੋਣਾ ਵਾ।
ਤੇ ਮੈਨੂੰ ਤੇ ਵੇਖੇ ਨੇ ਬੜੀ ਦੇਰ ਹੋ ਗਏ, ਪਤਾ ਨਹੀਂ ਇਹਨਾਂ ਕੋ ਰਿਸ਼ਤੇ ਰੁਸ਼ਤੇਦਾਰਾਂ ਕੋ ਵਿਚਾਰਿਆਂ ਨੇ ਘੱਲਿਆ ਸੀ।
ਹੁਣ ਕੀ ਮੰਗ ਕੀ ਕਰਦੇ ਹੋ ਜੀ ਇਹਦੇ?
ਨਹੀਂ, ਦੇਖੋ ਜੀ, ਇਹ ਸਰਕਾਰ ਅ, ਪੂਰੀ ਇਹਦੇ ਤੇ ਧਿਆਨ ਦਿਵਾਵਾਂਗੇ, ਅਸੀਂ ਕਰਾਂਗੇ ਬੇਨਤੀ ਐਮ ਐਲ ਏ ਸਾਹਿਬ ਉਹਨਾਂ ਨੂੰ।
ਸਰ, ਜਿਹੜਾ ਵੀ ਦੋਸ਼ੀ ਹੋਏਗਾ ਤੇ?
ਹਾਂ ਹਾਂ, ਜਿਹੜਾ ਜਦ- ਜਿਹੜਾ ਦੋਸ਼ੀ ਹੋਵੇਗਾ, ਉਹਦੇ ਤੇ ਕਾਰਵਾਈ ਕਰਵਾਵਾਂਗੇ ਹੀ।
ਸਾਨੂੰ ਨਾ ਇੱਕ ਸੂਚਨਾ ਮਿਲੀ ਵੀ ਇੱਕ ਡੈੱਡ ਬੋਡੀ ਆ ਵੇਰਕੇ ਬਾਹਰ ਸ਼ਮਸ਼ਾਨ ਘਾਟ ਦੇ ਹੱਡੋ ਰੋੜੇ ਲਾਗੇ ਪਈ ਹੈ। ਮੌਕੇ ਤੇ ਪੁੱਜੇ ਆ, ਐਫ ਐਸ ਐਲ ਟੀਮ ਬੁਲਾਈ ਹੈ। ਜੋ ਵੀ ਸਰਕਮਸਟੈਂਸ ਸਾਹਮਣੇ ਆਉਣਗੇ, ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਊਗੀ। ਫਿਲਹਾਲ ਅਸੀਂ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਮੁੰਡੇ ਦੀ ਕਿੰਨੀ ਕੁ ਉਮਰ ਹੈਗੀ ਸੀ?
ਮੁੰਡੇ ਦੀ ਉਮਰ ਕੋਈ ਕਰੀਬ ਅਠਾਰਾਂ ਕੁ ਸਾਲ ਹੈਗੀ ਹੈ।
ਸਰ, ਇਹ ਕੁਝ ਦੋ ਤਿੰਨ ਬੰਦੇ ਦਾ ਨਾਮ ਵੀ ਲੈਂਦੇ ਪਏ ਉਹਨਾਂ ਦੇ ਪਰਿਵਾਰ ਮੈਂਬਰ।
ਕੋਈ ਗੱਲ ਨਹੀਂ, ਉਹਦੇ ਬਾਰੇ ਚੱਲਾਂਗੇ। ਜੋ ਨੈਕਸਟ ਸਟੈਪ ਸਾਡੇ ਸਾਹਮਣੇ ਆਊਗੇ, ਉਹਦੇ ਅਕੋਰਡਿੰਗ ਕਾਰਵਾਈ ਹੋਊਗੀ।